ਗੁਰੂ ਪਿਆਰਿਓ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਤੇਰ੍ਹਾਂ ਸੌ ਸਤੱਤਰ ਈਸਵੀ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਪਿਤਾ ਸੰਤੋਖ ਦਾਸ ਜੀ ਦੇ ਗ੍ਰਹਿ ਵਿਖੇ ਬਹੁਤ ਹੀ ਸਤਿਕਾਰਯੋਗ ਮਾਤਾ ਕਲਸਾਂ ਦੇਵੀ ਜੀ ਦੀ ਕੁੱਖੋਂ ਸੀਰ ਗੋਵਰਧਨਪੁਰ, ਜੋ ਬਨਾਰਸ ਦੇ ਵਿੱਚ ਪੈ ਜਾਂਦਾ ਹੈ, ਉੱਤਰ ਪ੍ਰਦੇਸ਼ ਦੇ ਵਿੱਚ ਪੈ ਜਾਂਦਾ ਹੈ, ਜਿਸ ਨੂੰ ਆਪਾਂ ਯੂਪੀ ਕਹਿੰਦੇ ਹਾਂ। ਤੇ ਗੁਰੂ ਪਿਆਰਿਓ, ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਹੋਇਆ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੇ ਸਤਿਗੁਰਾਂ ਦਾ ਜਿਹੜਾ ਜਨਮ ਹੈ ਉਹ ਬਿਕਰਮੀ ਦੇ ਹਿਸਾਬ ਨਾਲ ਮੰਨਦੇ ਨੇ। ਕੈਲੰਡਰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਇੱਕ ਸੰਮਤ ਦੇ ਵਿੱਚ ਤੇ ਇੱਕ ਬਿਕਰਮੀ ਦੇ ਵਿੱਚ। ਇਹਨਾਂ ਆਪਸ ਦਾ ਦੋਵਾਂ ਦੇ ਵਿੱਚ ਛਪੰਜਾ ਸਾਲਾਂ ਦਾ ਅੰਤਰ ਹੈ, ਫਰਕ ਹੈ। ਸਤਿਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਜਨਮ ਤੇਰ੍ਹਾਂ ਸੌ ਸਤੱਤਰ ਈਸਵੀ ਦੇ ਵਿੱਚ ਹੋਇਆ, ਪਰ ਮਨਾ ਚੌਦਾਂ ਸੌ ਤੇਤੀ ਈਸਵੀ ਦੇ ਹਿਸਾਬ ਨਾਲ ਰਹੇ ਨੇ। ਤੇ ਗੁਰੂ ਪਿਆਰਿਓ, ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦਾ ਬਚਪਨ ਉੱਤਰ ਪ੍ਰਦੇਸ਼ ਦੀ ਧਰਤੀ ਤੇ ਹੀ ਬੀਤਿਆ, ਛੋਟੀ ਉਮਰ ਤੋਂ ਹੀ ਮਾਤਾ ਕਲਸਾਂ ਨੂੰ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਸਨ, ਅੰਮਾ ਮੈਂ ਵੇਖਦਾ ਕਿ ਆਪਾਂ ਜਿੱਥੇ ਰਹਿ ਰਹੇ ਹਾਂ, ਜਿੱਥੇ ਵਸ ਰਹੇ ਹਾਂ, ਇੱਥੋਂ ਦੇ ਜਿਹੜੇ ਲੋਕ ਨੇ ਉਹ ਇੱਕ ਡਰ ਦੇ ਵਿੱਚ, ਇੱਕ ਸਹਿਮ ਦੇ ਵਿੱਚ ਕਿਉਂ ਰਹਿ ਰਹੇ ਨੇ, ਤੇ ਇੱਕ ਉਹ ਲੋਕ ਨੇ ਜਿਹੜੇ ਬੇਖੌਫ ਹੋ ਕੇ ਘੁੰਮ ਰਹੇ ਨੇ, ਤੇ ਜਿਹੜੇ ਆਪਾਂ ਲੋਕ ਆ, ਆਪਾਂ ਤਾਂ ਰੱਬ ਦਾ ਨਾਮ ਵੀ ਨਹੀਂ ਜਪ ਸਕਦੇ। ਮਨਾਹੀ ਹੈ ਨਾ, ਮਨੂ ਸਿਮਰਤੀ ਲਾਗੂ ਸੀ, ਜਿਸ ਬਾਬਤ ਬਾਬਾ ਕਬੀਰ ਸਾਹਿਬ ਨੇ ਆਖਿਆ ਵੇਦ ਕੀ ਪੁੱਤਰੀ ਸਿਮਰਤ ਭਾਈ। ਇਹ ਵੇਦਾਂ ਤੋਂ ਪੈਦਾ ਹੋਈ ਹੋਈ ਜਿਹੜੀ ਸਿਮਰਤੀ ਹੈ ਨਾ, ਸੰਕਲ ਜੇਵਰੀ ਲੈ ਹੈ ਆਈ। ਇਹ ਗੁਲਾਮੀ ਦੇ ਸੰਗਲ, ਅੰਧ ਵਿਸ਼ਵਾਸਾਂ, ਵਹਿਮਾਂ, ਭਰਮਾਂ, ਪਖੰਡਾਂ ਦੀਆਂ ਜ਼ੰਜੀਰਾਂ ਲੈ ਕੇ ਆਈ ਹੈ। ਸੰਕਲ ਮਤਲਬ ਸੰਗਲ, ਜੇਵਰੀ ਮਤਲਬ ਜ਼ੰਜੀਰਾਂ, ਲੈ ਹੈ ਆਈ। ਤੇ ਗੁਰੂ ਪਿਆਰਿਓ, ਛੋਟੀ ਉਮਰ ਦੇ ਵਿੱਚ ਹੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਮਾਤਾ ਕਲਸਾ ਨੂੰ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਸੀ, ਮਾਂ ਇਹ ਜਿਹੜੇ ਉੱਚ ਜਾਤੀ ਕਹਾਉਣ ਵਾਲੇ ਨੇ, ਇਹ ਰੱਬ ਰੱਬ ਆਖ ਰਹੇ ਨੇ, ਰਾਮ ਰਾਮ ਕਹਿ ਰਹੇ ਨੇ, ਆਪਾਂ ਰਾਮ ਕਿਉਂ ਨਹੀਂ ਕਹਿ ਸਕਦੇ, ਸਾਡੇ 'ਤੇ ਕਾਹਦੀ ਪਾਬੰਦੀ ਹੈ? ਤੇ ਗੁਰੂ ਪਿਆਰਿਓ, ਉਸ ਸਮੇਂ ਡੰਡੇ ਦੇ ਜ਼ੋਰ 'ਤੇ ਮਨੂ ਸਿਮਰਤੀ ਲਾਗੂ ਕੀਤੀ ਹੋਈ ਸੀ, ਜਿਹਦੇ ਵਿੱਚ ਇਹ ਜ਼ਿਕਰ ਮਿਲਦਾ, ਕਹਿੰਦੇ ਜਿਹੜਾ ਬ੍ਰਾਹਮਣ ਤੋਂ ਬਿਨਾਂ ਰਾਮ ਵੀ ਕਹਿ ਦੇਵੇਗਾ ਨਾ, ਰੱਬ ਦਾ ਨਾਮ ਲੈ ਦੇਵੇਗਾ, ਉਹਦੀ ਜੀਭ ਵੱਢ ਦਿੱਤੀ ਜਾਏਗੀ।
ਜਿਹੜਾ ਰੱਬ ਦਾ ਨਾਮ ਸ਼ਾਸਤਰ ਵੇਦ ਸੁਣ ਵੀ ਲਏਗਾ, ਉਹਦੇ ਕੰਨਾਂ ਦੇ ਵਿੱਚ ਸਿੱਕਾ ਢਾਲ ਕੇ ਪਾ ਦਿੱਤਾ ਜਾਏਗਾ। ਤੇ ਗੁਰੂ ਪਿਆਰਿਓ, ਇੱਥੋਂ ਤੱਕ ਸਿਰ ਚੁੱਕਣ ਦੀ ਵੀ ਆਜ਼ਾਦੀ ਨਹੀਂ ਸੀ। ਤੇ ਮੇਰੇ ਸਤਿਗੁਰ ਰਵਿਦਾਸ ਮਹਾਰਾਜ ਜਨਮ ਤੋਂ ਹੀ, ਬਚਪਨ ਤੋਂ ਹੀ ਉਹ ਵਿਵੇਕ ਬੁੱਧ, ਉਹ ਉੱਚੀ ਸੁਰਤ ਦੇ ਮਾਲਕ, ਜਿਹੜੇ ਮਾਂ ਕਲਸਾ ਨੂੰ ਪੁੱਛਦੇ ਨੇ, ਮਾਂ ਕਲਸਾ ਮੈਂ ਤਾਂ ਰੱਬ ਦਾ ਨਾਮ ਜਪਾਂਗਾ, ਇਹਨਾਂ ਦੀ ਹਿੰਮਤ ਨਹੀਂ ਕਿ ਮੈਨੂੰ ਰੋਕ ਲੈਣ। ਤੇ ਗੁਰੂ ਰਵਿਦਾਸ ਮਹਾਰਾਜ ਨੇ ਵੀ ਗੁਰਬਾਣੀ ਦੇ ਵਿੱਚ ਰਾਮ ਸ਼ਬਦ ਵਰਤਿਆ। ਤੇ ਉਹ ਰਾਮ ਸ਼ਬਦ ਹੈ ਜਿਹੜਾ, ਉਹ ਸ਼੍ਰੀ ਦਸ਼ਰਥ ਜੀ ਦੇ ਪੁੱਤਰ ਸ਼੍ਰੀ ਰਾਮ ਜੀ ਦਾ ਵਾਲਾ ਨਹੀਂ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਬਾਰੇ ਵਰਤਿਆ। ਰਾਮ ਗੁਸਈਆਂ ਜੀ ਕੇ ਜੀਵਨਾ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਰਾਮ ਜਿਹੜਾ ਰਮਿਆ ਹੋਇਆ, ਜਿਹੜਾ ਜਨਮ ਮਰਨ ਦੇ ਚੱਕਰਾਂ ਤੋਂ ਪਰੇ ਹੈ, ਜਿਹੜਾ ਜਨਮ ਮਰਨ ਦੇ ਵਿੱਚ ਆਉਂਦਾ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸਪਸ਼ਟ ਕੀਤਾ, ਸ਼੍ਰੀ ਰਾਮਚੰਦ ਜਿਸ ਰੂਪ ਨਾ ਰੇਖਿਆ। ਗੁਰੂ ਪਾਤਸ਼ਾਹ ਕਹਿੰਦੇ ਅਸੀਂ ਉਹ ਰਾਮਚੰਦ ਨੂੰ ਮੰਨਦੇ ਹਾਂ ਜਿਹਦਾ ਕੋਈ ਰੂਪ ਨਹੀਂ, ਰੇਖ ਨਹੀਂ, ਰੰਗ ਨਹੀਂ। ਰੂਪ ਰੇਖ ਨਾ ਰੰਗ ਕਿਛ ਤ੍ਰਿਹ ਗੁਣ ਤੇ ਪ੍ਰਭ ਭਿੰਨ। ਤੇ ਇਸੇ ਨੂੰ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਰਾਮ ਗੁਸਈਆਂ। ਗੋ ਮਤਲਬ ਧਰਤੀ, ਸਾਈਂ ਮਤਲਬ ਮਾਲਕ, ਜਿਹੜਾ ਧਰਤੀ ਦਾ ਮਾਲਕ ਹੈ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੈਨੂੰ ਵਿਸਾਰੀ ਨਾ, ਮੈਂ ਹੁਣ ਤੇਰਾ ਸੇਵਕ ਬਣ ਗਿਆ ਹਾਂ। ਛੋਟੀ ਉਮਰ ਤੋਂ ਹੀ ਗੁਰੂ ਰਵਿਦਾਸ ਮਹਾਰਾਜ ਨੇ ਇਨਕਲਾਬੀ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ। ਜੀਵਨ ਬੜਾ ਲੰਬੇਰਾ ਹੈ, ਇੱਕ ਸੌ ਇਕਵੰਜਾ ਸਾਲ ਦੀ ਉਮਰ ਦੱਸਦੇ ਨੇ ਇਤਿਹਾਸਕਾਰ, ਪਰ ਅੱਜ ਦੇ ਦਿਨ ਇੱਕ ਹਾੜ ਨੂੰ ਇਸ ਸੰਸਾਰ ਨੂੰ ਅਲਵਿਦਾ ਆਖ ਕੇ ਗਏ ਸਨ। ਗੁਰੂ ਪਿਆਰਿਓ, ਮੈਂ ਫੇਰ ਬੇਨਤੀ ਕਰਦੇ ਹਾਂ, ਤੇਰਾਂ ਸੌ ਸਤੱਤਰ ਦੇ ਵਿੱਚ ਜਨਮ ਹੁੰਦਾ, ਪੰਦਰਾਂ ਸੌ ਅਠਾਈ ਦੇ ਵਿੱਚ ਇਸ ਸੰਸਾਰ ਤੋਂ ਅਕਾਲ ਚਲਾਣਾ ਕਰਦੇ ਨੇ। ਇਤਿਹਾਸਕਾਰਾਂ ਨੇ ਆਖਿਆ, ਇਤਿਹਾਸਕਾਰਾਂ ਦੇ ਵਿੱਚ ਵੀ ਮਤਭੇਦ ਨੇ। ਕਈ ਕਹਿੰਦੇ ਨਹੀਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਚਿਤੌੜਗੜ੍ਹ ਕਿਲ੍ਹੇ ਦੇ ਵਿੱਚ ਕਤਲ ਹੋਇਆ, ਕਈ ਕਹਿੰਦੇ ਨਹੀਂ ਉਹ ਜੋਤੀ ਜੋਤ ਸਮਾਏ ਨੇ। ਪਰ ਜਦੋਂ ਉਹ ਇਸ ਸੰਸਾਰ ਤੋਂ ਗਏ ਨੇ ਗੁਰੂ ਪਿਆਰਿਓ, ਉਹਨਾਂ ਦਾ ਮਿਲਾਪ ਗੁਰੂ ਨਾਨਕ ਪਾਤਸ਼ਾਹ ਨਾਲ ਹੋ ਚੁੱਕਿਆ ਸੀ। ਗੁਰੂ ਨਾਨਕ ਮਹਾਰਾਜ ਉਹਨਾਂ ਕੋਲ ਜਾ ਕੇ ਉਹਨਾਂ ਦੀ ਬਾਣੀ ਲੈ ਕੇ ਆ ਚੁੱਕੇ ਸਨ। ਭਾਈ ਮਰਦਾਨਾ ਜੀ ਦਾ ਮਿਲਾਪ ਹੋ ਚੁੱਕਿਆ ਸੀ। ਜਿੱਥੇ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਗੁਰੂ ਰਵਿਦਾਸ ਨੂੰ ਮਿਲੇ ਨੇ, ਬਾਬਾ ਕਬੀਰ ਸਾਹਿਬ ਨੂੰ ਵੀ ਮਿਲ ਚੁੱਕੇ ਸਨ। ਹੁਣ ਧੰਨ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਇਹ ਸੰਸਾਰ ਤੋਂ ਜਾਂਦੇ ਨੇ, ਕਹਿੰਦੇ ਬਵੰਜਾ ਰਾਜੇ ਰਾਣੀਆਂ ਉਹਨਾਂ ਦੇ ਸੇਵਕ ਬਣ ਚੁੱਕੇ ਸੀ।
ਤੇ ਧੰਨ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਖਬਰ ਦੂਰ ਦੁਰੇਡਿਆਂ ਤੱਕ ਫੈਲਦੀ ਹੈ। ਪਤਾ ਲੱਗਦਾ, ਜਿਹਨੂੰ ਜਿਹਨੂੰ ਵੀ ਪਤਾ ਲੱਗਦਾ ਕਿ ਗੁਰੂ ਰਵਿਦਾਸ ਮਹਾਰਾਜ ਸੰਸਾਰ ਨੂੰ ਅਲਵਿਦਾ ਆਖ ਗਏ, ਅੱਖਾਂ ਨਮ ਹੋ ਜਾਂਦੀਆਂ ਨੇ। ਤੇ ਗੁਰੂ ਪਿਆਰਿਓ, ਜੰਗਲ ਦੀ ਅੱਗ ਵਾਂਗ ਇਹ ਖਬਰ ਦੂਰ ਦੁਰਾਡਿਆਂ ਤੱਕ ਫੈਲ ਗਈ ਕਿ ਗੁਰੂ ਰਵਿਦਾਸ ਇਸ ਸੰਸਾਰ ਤੇ ਨਹੀਂ ਰਹੇ। ਤੇ ਗੁਰੂ ਪਿਆਰਿਓ, ਜਦੋਂ ਭਾਈ ਮਰਦਾਨੇ ਨੂੰ ਇਹ ਖਬਰ ਪਤਾ ਲੱਗੀ ਨਾ, ਮਰਦਾਨਾ ਗੁਰੂ ਨਾਨਕ ਪਾਤਸ਼ਾਹ ਕੋਲ ਚੱਲ ਕੇ ਆਇਆ। ਭਾਈ ਮਰਦਾਨਾ ਹੱਥ ਜੋੜ ਕੇ ਖੜ ਗਿਆ, ਪਾਤਸ਼ਾਹ ਆਪ ਜੀ ਨੂੰ ਇੱਕ ਖਬਰ ਪਤਾ ਲੱਗੀ ਹੈ। ਹੁਣ ਗੁਰੂ ਨਾਨਕ ਮਹਾਰਾਜ ਤਾਂ ਜਾਣੀ ਜਾਣੇ ਨੇ ਨਾ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਹੁਣ ਸਤਿਗੁਰ ਤਾਂ ਜਾਣੀ ਜਾਣ ਨੇ, ਪਤਾ ਸਤਿਗੁਰਾਂ ਨੂੰ। ਫਿਰ ਵੀ ਮਰਦਾਨਾ ਆਖਦਾ, ਬਾਬਾ ਅੱਜ ਇੱਕ ਖਬਰ ਮਿਲੀ ਹੈ, ਸੰਗਤ ਤੋਂ ਪਤਾ ਲੱਗੀ ਹੈ ਮੈਨੂੰ ਖਬਰ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮਰਦਾਨਿਆ ਕਿਹੜੀ ਖਬਰ ਹੈ? ਭਾਈ ਮਰਦਾਨਾ ਆਖਣ ਲੱਗਿਆ, ਗੁਰੂ ਪਿਤਾ ਸੰਗਤ ਤੋਂ ਇਹ ਖਬਰ ਮਿਲੀ ਹੈ ਕਿ ਇਸ ਸੰਸਾਰ ਦੇ ਉੱਤੇ ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਨਹੀਂ ਰਹੇ। ਆਖੋ ਸਤਨਾਮ। ਅਕਾਲ ਚਲਾਣਾ ਕਰ ਗਏ। ਤੇ ਗੁਰੂ ਪਿਆਰਿਓ, ਜਿਹਨੂੰ ਜਿਹਨੂੰ ਇਹ ਖਬਰ ਪਤਾ ਲੱਗਦੀ ਸੀ ਧਾਹਾਂ ਮਾਰਦਾ ਸੀ, ਰੋਂਦਾ ਸੀ। ਇੱਕ ਸੌ ਇਕਵੰਜਾ ਸਾਲ ਸੀ ਸਤਿਗੁਰਾਂ ਦੀ ਉਮਰ ਤੇ ਲੋਕ ਕਹਿ ਰਹੇ ਸਨ ਗੁਰੂ ਰਵਿਦਾਸ ਛੇਤੀ ਚਲੇ ਗਏ ਸੰਸਾਰ ਤੋਂ, ਨਹੀਂ ਜਾਣਾ ਚਾਹੀਦਾ ਸੀ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਇਹ ਗੱਲ ਦੱਸੀ ਨਾ, ਗੁਰੂ ਨਾਨਕ ਮਹਾਰਾਜ ਕਹਿੰਦੇ, ਮਰਦਾਨਿਆਂ ਲੋਕਾਂ ਨੂੰ ਕੀ ਪਤਾ ਕਿ ਗੁਰੂ ਰਵਿਦਾਸ ਸੱਚੇ ਪਾਤਸ਼ਾਹ ਇਸ ਸੰਸਾਰ ਤੋਂ ਗਏ ਨੇ ਜਾਂ ਨਹੀਂ, ਆਪਾਂ ਨੂੰ ਤਾਂ ਪਤਾ ਨਾ। ਵੱਡੇ ਵੱਡੇ ਰਿਸ਼ੀ ਮੁਨੀ ਦੇਵਤੇ ਪੀਰ ਪੈਗੰਬਰ ਔਲੀਏ ਮੌਲੀਏ ਸੰਸਾਰ ਤੇ ਆ ਗਏ, ਉਹ ਚਲੇ ਗਏ। ਭਾਈ ਮਰਦਾਨਿਆਂ, ਗੁਰੂ ਰਵਿਦਾਸ ਇਸ ਸੰਸਾਰ ਤੇ ਆਏ ਨੇ, ਉਹ ਨਹੀਂ ਕਿਤੇ ਗਏ। ਆਖੋ ਸਤਨਾਮ। ਸਰੀਰ ਹੈ ਨਾ, ਸਰੀਰ ਸਾਰਿਆਂ ਦਾ ਨਾਸ਼ ਹੋਣਾ, ਖਤਮ ਹੋਣਾ। ਗੁਰੂ ਰਵਿਦਾਸ ਮਹਾਰਾਜ ਇਸ ਸੰਸਾਰ ਤੇ ਆਏ, ਉਹ ਨਹੀਂ ਗਏ, ਉਹ ਇੱਥੇ ਹੀ ਨੇ। ਆਪਣਾ ਮਿਲਾਪ ਹੋਇਆ ਸੀ ਨਾ ਬਨਾਰਸ ਦੀ ਧਰਤੀ ਤੇ, ਜੀ ਪਿਤਾ ਹੋਇਆ ਸੀ। ਆਪਾਂ ਉਹਨਾਂ ਦੀ ਬਾਣੀ ਲਿਆਂਦੀ ਸੀ ਨਾ, ਲਿਆਂਦੀ ਸੀ। ਤੇ ਧੰਨ ਗੁਰੂ ਨਾਨਕ ਮਹਾਰਾਜ ਕਹਿੰਦੇ, ਜੇ ਗੁਰੂ ਰਵਿਦਾਸ ਨਾਲ ਗੱਲਾਂ ਕਰਨੀਆਂ ਨੇ, ਗੁਰੂ ਰਵਿਦਾਸ ਦੇ ਦਰਸ਼ਨ ਦਿਦਾਰੇ ਕਰਨੇ ਨੇ, ਉਹਨਾਂ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ, ਗੁਰੂ ਰਵਿਦਾਸ ਨਾਲ ਗੱਲਾਂ ਤੇ ਦਿਦਾਰੇ ਕਰ ਲਵਾਂਗੇ। ਨਾ ਮਰਦਾਨਿਆਂ, ਗੁਰੂ ਰਵਿਦਾਸ ਇਸ ਸੰਸਾਰ ਤੋਂ ਨਹੀਂ ਗਏ। ਸਰੀਰਕ ਚੋਲਾ ਹੈ, ਇਹ ਹਰ ਇੱਕ ਨੇ ਤਿਆਗਣਾ ਹੀ ਤਿਆਗਣਾ ਹੈ।
ਘੱਲੈ ਆਵੈ ਨਾਨਕਾ ਸੱਦੇ ਉੱਠੀ ਜਾਹੇ। ਇਹ ਸੰਸਾਰ ਦੇ ਉੱਤੇ ਅਸੀਂ ਆਏ ਹਾਂ ਤੇ ਜਦੋਂ ਸੱਦਾ ਆ ਗਿਆ ਤੁਰ ਪੈਣਾ। ਸਰੀਰ ਦਾ ਤਾਂ ਇਹ ਵਿਧਾਨ ਹੈ, ਇਹਨੇ ਨਾਸ਼ ਹੋਣਾ ਹੀ ਹੋਣਾ। ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੈ ਕਾਲ। ਜੋ ਪੈਦਾ ਹੋਇਆ ਉਹਨੇ ਖਤਮ ਹੋਣਾ। ਮਰਦਾਨਿਆਂ ਸਰੀਰ ਕਰਕੇ ਨਹੀਂ, ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ ਅੰਗ ਸੰਗ ਨੇ, ਹਮੇਸ਼ਾ ਰਹਿਣਗੇ, ਉਹ ਦੁਨੀਆ ਤੋਂ ਨਹੀਂ ਗਏ। ਵੱਡੇ ਵੱਡੇ ਪੀਰ ਪੈਗੰਬਰ ਔਲੀਏ ਮੌਲੀਏ ਸੰਸਾਰ ਤੋਂ ਚਲੇ ਗਏ ਹੋਣਗੇ। ਆਹ ਚੱਕ ਪੜ੍ਹ ਸ਼ਬਦ ਗੁਰੂ ਰਵਿਦਾਸ ਮਹਾਰਾਜ ਦਾ, ਇੱਥੇ ਹੀ ਗੁਰੂ ਰਵਿਦਾਸ ਪ੍ਰਗਟ ਹੋ ਜਾਣਗੇ। ਆਖੋ ਸਤਨਾਮ। ਦਿਮਾਗਾਂ ਦੇ ਵਿੱਚ, ਸੁਰਤ ਦੇ ਵਿੱਚ ਗੁਰੂ ਰਵਿਦਾਸ ਪੈਦਾ ਕਰਨਾ ਪੈਣਾ ਸਾਨੂੰ। ਗੁਰੂ ਨਾਨਕ ਮਹਾਰਾਜ ਕਹਿੰਦੇ ਮਰਦਾਨਿਆਂ ਇੱਕ ਵਾਰ ਬੋਲ, ਬਹੁਤ ਜਨਮ ਵਿਛਰੇ ਤੇ ਮਾਧੋ। ਮਰਦਾਨੇ ਨੇ ਰਬਾਬ ਚੁੱਕ ਲਈ। ਇਹੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ। ਚਿਰ ਭਇਓ ਦਰਸ਼ਨ ਦੇਖੇ। ਬੜਾ ਚਿਰ ਹੋ ਗਿਆ ਤੇਰੇ ਦਰਸ਼ਨ ਦੀਦਾਰੇ ਕੀਤਿਆਂ ਨੂੰ, ਬਹੁਤ ਜਨਮ ਭਟਕਦਿਆਂ ਭਟਕਦਿਆਂ ਗੁਜ਼ਾਰਦਿਆਂ ਹੋਇਆਂ ਤੇਰੇ ਕੋਲ ਆਇਆ, ਹੁਣ ਨਾ ਵਿਛੋੜੀ, ਹੁਣ ਦੀਦਾਰੇ ਬਖਸ਼ ਦੇ, ਮਿਹਰ ਕਰ, ਕਿਰਪਾ ਕਰ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਤੇ ਭਾਈ ਮਰਦਾਨਾ ਜੀ ਨੇ ਅਜਿਹਾ ਰੰਗ ਬੰਨਿਆ, ਜਿੰਨੀ ਵੀ ਸੰਗਤ ਬੈਠੀ ਸੀ ਮਹਿਸੂਸ ਹੋ ਗਿਆ ਵੀ ਗੁਰੂ ਰਵਿਦਾਸ ਇਸ ਸੰਸਾਰ ਤੇ ਹੀ ਨੇ। ਆਖੋ ਸਤਨਾਮ। ਸੰਸਾਰ ਤੇ ਹੀ ਨੇ, ਗਏ ਨਹੀਂ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆਂ ਇਹ ਬਾਣੀ ਹੈ, ਇਹ ਬਾਣੀ ਨੂੰ ਸੰਭਾਲ ਕੇ ਰੱਖਾਂਗੇ ਅਸੀਂ। ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਰਵਿਦਾਸ, ਬਾਬਾ ਕਬੀਰ, ਹੋਰ ਮਹਾਂਪੁਰਖ ਇਕੱਠੇ ਬੈਠਿਆ ਕਰਨਗੇ, ਰਹਿੰਦੀ ਦੁਨੀਆ ਤੱਕ ਇਸ ਜਗਤ ਜਲੰਦੇ ਨੂੰ ਤਾਰਨਗੇ। ਲੋਕ ਕਹੀ ਜਾਣ ਕਿ ਉਹ ਸਰੀਰਕ ਤੌਰ 'ਤੇ ਚਲੇ ਗਏ, ਪਰ ਉਹ ਸਰੀਰਕ ਤੌਰ 'ਤੇ ਵੀ, ਸ਼ਬਦਾਂ ਦੇ ਤੌਰ 'ਤੇ ਵੀ ਸਾਡੇ ਵਿੱਚ ਹਾਜ਼ਰ ਰਿਹਾ ਕਰਨਗੇ। ਜਿਹੜਾ ਜਿਹੜਾ ਬਾਣੀ ਨੂੰ ਪੜ੍ਹੇਗਾ, ਜਿਹੜਾ ਜਿਹੜਾ ਬਾਣੀ ਨੂੰ ਗਾਏਗਾ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਰਦਾਨਿਆਂ ਗੁਰੂ ਰਵਿਦਾਸ ਸੱਚੇ ਪਾਤਸ਼ਾਹ ਉਹਨਾਂ ਨੂੰ ਦੀਦਾਰੇ ਦਿਆ ਕਰਨਗੇ। ਤੇ ਗੁਰੂ ਪਿਆਰਿਓ, ਕੋਈ ਵੀ ਮਨੁੱਖ ਹੈ, ਜਦੋਂ ਉਹਦੇ ਵਿਚਾਰ ਖਤਮ ਹੋ ਜਾਣ ਨਾ, ਉਹ ਬੰਦਾ ਖਤਮ ਹੋ ਜਾਂਦਾ ਹੈ। ਸਰੀਰ ਤਾਂ ਖਤਮ ਹੋਣਾ ਹੀ ਹੈ ਨਾ।
ਤੇ ਅੱਜ ਅਸੀਂ ਕੀ ਕਰ ਰਹੇ ਹਾਂ ਗੁਰੂ ਰਵਿਦਾਸ ਮਹਾਰਾਜ ਨਾਲ? ਗੁਰੂ ਰਵਿਦਾਸ ਮਹਾਰਾਜ ਸਾਡੇ ਵਿੱਚ ਬਾਣੀ ਦੇ ਤੌਰ 'ਤੇ ਬਿਰਾਜਮਾਨ ਨੇ, ਜਿਉਂਦੇ ਨੇ, ਪਰ ਅਸੀਂ ਬਾਣੀ ਤੋਂ ਖਹਿੜਾ ਛਡਾ ਰਹੇ ਹਾਂ, ਦੂਰ ਭੱਜ ਰਹੇ ਹਾਂ, ਖੁਦ ਖਤਮ ਕਰ ਰਹੇ ਹਾਂ, ਕਾਤਲ ਬਣ ਗਏ ਅਸੀਂ ਸਤਿਗੁਰੂ ਰਵਿਦਾਸ ਦੇ। ਤਾਂਹੀਓ ਮੈਂ ਪਹਿਲਾਂ ਬੇਨਤੀ ਕੀਤੀ ਸੀ ਨਾ, ਗੁਰੂ ਰਵਿਦਾਸ ਜੋਤੀ ਜੋਤ ਸਮਾਏ ਨੇ ਜਾਂ ਉਹਨਾਂ ਦਾ ਕਤਲ ਹੋਇਆ, ਇਹ ਇਤਿਹਾਸਕਾਰਾਂ ਦਾ ਵਿਸ਼ਾ, ਉਹਨਾਂ ਨੇ ਸਾਡੇ ਸਾਹਮਣੇ ਜੋ ਅਸਲ ਤੱਥ ਹੈ ਉਹ ਪੇਸ਼ ਕਰਨੇ ਨੇ। ਪਰ ਵਿਚਾਰਕ ਤੌਰ 'ਤੇ ਅਸੀਂ ਗੁਰੂ ਰਵਿਦਾਸ ਮਹਾਰਾਜ ਨੂੰ ਕਤਲ ਕਰ ਰਹੇ ਹਾਂ। ਸਾਡੇ ਘਰ ਉਹਨਾਂ ਦੀ ਬਾਣੀ ਨਹੀਂ, ਸਾਡੇ ਘਰ ਉਹਨਾਂ ਦਾ ਨਾਮ ਨਹੀਂ, ਅਸੀਂ ਉਹਨਾਂ ਦੇ ਨਾਮ ਤੋਂ ਭੱਜਦੇ ਫਿਰਦੇ ਹਾਂ, ਅਸੀਂ ਉਹਨਾਂ ਦੀ ਬਾਣੀ ਤੋਂ ਭੱਜਦੇ ਫਿਰਦੇ ਹਾਂ, ਅਸੀਂ ਖੁਦ ਕਾਤਲ ਬਣੇ ਹੋਏ ਹਾਂ। ਇਸ ਕਰਕੇ ਗੁਰੂ ਪਿਆਰਿਓ, ਅਸੀਂ ਜਿਉਂਦੇ ਹੀ ਤਾਂ ਹਾਂ ਕਿਉਂਕਿ ਗੁਰੂ ਰਵਿਦਾਸ ਹੈ। ਜਿੱਦਣ ਗੁਰੂ ਰਵਿਦਾਸ ਖਤਮ ਹੋ ਗਿਆ, ਅਸੀਂ ਖਤਮ ਹੋ ਜਾਵਾਂਗੇ। ਗੁਰੂ ਨਾਨਕ ਕਰਕੇ ਹਾਂ ਅਸੀਂ, ਜਿੱਦਣ ਗੁਰੂ ਨਾਨਕ ਖਤਮ, ਅਸੀਂ ਖਤਮ। ਪਰ ਇੱਕ ਗੱਲ ਕਹਿ ਦਿਆਂ, ਗੁਰੂ ਨਾਨਕ, ਗੁਰੂ ਕਬੀਰ, ਗੁਰੂ ਰਵਿਦਾਸ ਕਦੇ ਖਤਮ ਹੋਣ ਵਾਲੇ ਨਹੀਂ। ਅਸੀਂ ਇਸ ਸੰਸਾਰ ਤੋਂ ਚਲੇ ਜਾਵਾਂਗੇ। ਸੋ ਸਤਿਗੁਰ ਮਿਹਰ ਕਰਨ, ਕਿਰਪਾ ਕਰਨ। ਅੱਜ ਦੇ ਦਿਨ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋ ਜੋਤੀ ਜੋਤ ਦਿਹਾੜਾ ਹੈ, ਉਹ ਗੁਰਦੁਆਰਾ ਈਸਰਸਰ ਸਾਹਿਬ ਵਿਖੇ ਬੜੀ ਸ਼ਰਧਾ ਨਾਲ ਇਸ ਲਈ ਭਾਈ ਸਤਿਗੁਰਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਮਨਾਇਆ ਜਾ ਰਿਹਾ ਹੈ, ਤਾਂ ਕਿ ਪਤਾ ਲੱਗ ਸਕੇ ਕਿ ਸਾਡੇ ਰਹਿਬਰਾਂ ਨੇ, ਸਾਡੇ ਸਤਿਗੁਰਾਂ ਨੇ ਕੀ ਕੀਤਾ ਸਾਡੇ ਲਈ। ਅੱਜ ਵੀ ਦੁਨੀਆ ਯਾਦ ਕਰਦੀ ਹੈ, ਬਹੀਰਾਂ ਘੱਤ ਕੇ ਪਹੁੰਚੇ ਸਨ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੰਤਮੇ ਸਮੇਂ ਦੀਦਾਰੇ ਕਰਨ ਲਈ। ਕਿਉਂ? ਕਿਉਂਕਿ ਉਹਨਾਂ ਦੀਆਂ ਕਮਾਈਆਂ ਨੇ, ਉਹਨਾਂ ਦੇ ਇਨਕਲਾਬ ਨੇ, ਉਹਨਾਂ ਦੀਆਂ ਬੰਦਗੀਆਂ, ਉਹਨਾਂ ਦੇ ਭਜਨ ਨੇ, ਉਹਨਾਂ ਦਾ ਪ੍ਰਤਾਪ ਹੈ, ਉਹਨਾਂ ਨੇ ਜਗਤ ਜਲੰਦੇ ਨੂੰ ਤਾਰਿਆ। ਅਤੇ ਸਾਡਾ ਐਡਾ ਵੱਡਾ ਸਤਿਗੁਰ ਹੋਵੇ, ਐਡਾ ਵੱਡਾ ਰਹਿਬਰ ਹੋਵੇ, ਅਸੀਂ ਉਸ ਨੂੰ ਛੱਡ ਕੇ ਕਿਤੇ ਹੋਰ ਜਾਂਦੇ ਚੰਗੇ ਨਹੀਂ ਲੱਗਦੇ। ਕਿਹੜੇ ਪੱਖ ਤੋਂ ਗੁਰੂ ਰਵਿਦਾਸ ਮਹਾਰਾਜ ਨੇ ਸੁਚੇਤ ਨਹੀਂ ਕੀਤਾ? ਨਸ਼ਿਆਂ ਬਾਰੇ ਮਹਾਰਾਜ ਨੇ ਆਖਿਆ ਨਾ, ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਪੜ੍ਹੋ, ਗੁਰੂ ਰਵਿਦਾਸ ਮਹਾਰਾਜ ਨੇ ਨਸ਼ਿਆਂ ਬਾਰੇ ਆਖਿਆ ਕਿ ਭਾਈ ਨਸ਼ਾ ਨਹੀਂ ਤੁਸੀਂ ਪੀਣਾ, ਘਰ ਦੇ ਵਿੱਚ ਵਾੜਨਾ ਤੱਕ ਨਹੀਂ। ਰੌਲਾ ਪਾਉਂਦੇ ਹਾਂ ਅਸੀਂ ਗੁਰੂ ਰਵਿਦਾਸ ਨੂੰ ਮੰਨਦੇ ਹਾਂ, ਸੱਚ ਜਾਣੋ ਗੁਰੂ ਰਵਿਦਾਸ ਤਾਂ ਘਰ ਦੇ ਵਿੱਚ ਹੈ ਨਹੀਂ, ਨਸ਼ਾ ਜ਼ਰੂਰ ਹੋਏਗਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਤਾਂ ਇੱਥੋਂ ਤੱਕ ਸਪਸ਼ਟ ਕਰ ਦਿੱਤਾ, ਊਚ ਤੇ ਊਚ ਨਾਮ ਦਿਓ ਸਮਦਰਸੀ, ਰਵਿਦਾਸ ਠਾਕੁਰ ਬਣਿਆਈ। ਉਹ ਦੁਨੀਆ ਦੇ ਲੋਕੋ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ ਰਵਿਦਾਸ ਠਾਕੁਰ ਬਣਿਆਈ, ਗੁਰੂ ਰਵਿਦਾਸ ਰੱਬ ਬਣ ਗਏ, ਅਕਾਲ ਪੁਰਖ ਨਾਲ ਪ੍ਰੀਤ ਪੈ ਗਈ, ਜਿਨ ਹਰ ਜਪਿਆ ਸੇ ਹਰ ਹੋਏ। ਤੁਹਾਨੂੰ ਹੁਣ ਰੱਬ ਲੱਭਣ ਦੀ ਲੋੜ ਨਹੀਂ, ਰੱਬ ਦੇ ਪਿੱਛੇ ਭਟਕਣ ਦੀ ਜ਼ਰੂਰਤ ਨਹੀਂ। ਜਦ ਗੁਰੂ ਰਵਿਦਾਸ ਹੀ ਰੱਬ ਬਣ ਗਿਆ, ਤੁਸੀਂ ਗੁਰੂ ਰਵਿਦਾਸ ਨੂੰ ਹੀ ਮਨ ਲਾ ਲਓ, ਤੁਸੀਂ ਗੁਰੂ ਰਵਿਦਾਸ ਨੂੰ ਹੀ ਆਪਣੇ ਜੀਵਨ ਦੇ ਵਿੱਚ ਵਸਾ ਲਵੋ, ਤੁਹਾਨੂੰ ਰੱਬ ਮਿਲ ਜਾਏਗਾ। ਜੇ ਰੱਬ ਨੂੰ ਮਿਲਣਾ ਹੋਵੇ ਤਾਂ ਗੁਰੂ ਰਵਿਦਾਸ ਦੇ ਦਰਸ਼ਨ ਦਿਦਾਰੇ ਕਰ ਲਓ। ਸੋ ਕਿੰਨਾ ਉੱਚਾ ਰੁਤਬਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਦਿੱਤਾ ਗਿਆ ਹੈ। ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਆਪਣੀ ਬਾਣੀ ਦਰਜ ਹੈ, ਉੱਥੇ ਗੁਰੂ ਸਾਹਿਬਾਨਾਂ ਨੇ ਵੀ ਗੁਰੂ ਰਵਿਦਾਸ ਮਹਾਰਾਜ ਪ੍ਰਤੀ ਵੇਖੋ ਕਿੱਡੇ ਬਾਕਮਾਲ ਸ਼ਬਦਾਂ ਦੇ ਵਿੱਚ ਇਹ ਬਿਆਨ ਕੀਤਾ ਕਿ ਭਾਈ ਜੇ ਰੱਬ ਦੇ ਦੀਦਾਰੇ ਕਰਨੇ ਆ ਤਾਂ ਗੁਰੂ ਰਵਿਦਾਸ ਦੇ ਦੀਦਾਰੇ ਕਰ ਲਓ, ਰੱਬ ਦੇ ਦੀਦਾਰ ਹੋ ਜਾਣਗੇ, ਕਿਉਂਕਿ ਰੱਬ ਦੇ ਵਿੱਚ ਤੇ ਗੁਰੂ ਰਵਿਦਾਸ ਦੇ ਵਿੱਚ ਕੋਈ ਅੰਤਰ ਹੀ ਨਹੀਂ ਰਿਹਾ। ਸੋ ਸਤਿਗੁਰ ਮਿਹਰ ਕਰਨ, ਕਿਰਪਾ ਕਰਨ, ਸਾਡੇ ਜੀਵਨ ਦਾ ਆਧਾਰ ਸਾਡੇ ਸਤਿਗੁਰ ਬਣਨ।